ਲੋਕਲ ਦੇ ਵਿੱਚ ਪਿੰਡ ਆ ਵੀਰੋ, ਵੱਡੇ ਬ੍ਰਾਂਡ ਆ, ਝੰਡਾ ਸਿੰਘ, ਘਮੰਡਾ ਸਿੰਘ। ਸੋ ਦੇਖਦੇ ਆ ਬਾਈ ਜੀ, ਹਿਲਾਓ ਨਾ, ਹਿਲਾਓ ਨਾ ਮੈਨੂੰ ਹਜੇ, ਕਿਉਂਕਿ ਉਧਰੋਂ ਸਿੱਧਾ ਨਜ਼ਾਰਾ ਅੱਜ ਦੁਨੀਆ ਦੇ ਵਿੱਚ ਵੱਜਿਆ ਹੋਇਆ ਮੇਲਾ ਪਿੰਡ ਬਨਭੌਰੇ ਦਾ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਮੇਲਾ, ਗੋਲਡੀ ਸਰਪੰਚ ਪਿੰਡ ਬਨਭੌਰੇ ਵਾਲੇ ਦਾ ਮੇਲਾ, ਸਤਨਾਮ ਹੋਣਾ ਦਾ ਮੇਲਾ, ਪ੍ਰਧਾਨ ਹੋਣੀ ਸੋਹੀ ਹੋਣਾ ਦਾ ਵਾ ਮੇਲਾ, ਡਿਜੀਟਲ ਸਟੂਡੀਓ ਮਲੇਰਕੋਟਲੇ ਵਾਲਿਆਂ ਦਾ ਵਾ। ਤੇ ਅੱਜ ਜਿੱਥੇ ਵੀਰੋ ਵੱਡੇ ਸਤਿਕਾਰ ਆ ਸਾਰੇ ਮਿੱਤਰਾਂ ਦੇ। ਸੋ ਕਾਲਾ ਆ ਗਈ ਬਈ ਫੋਰਮੈਨ ਆਸਟ੍ਰੇਲੀਆ। ਅਪ ਲੋ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਸਮਾਂ ਲੱਗ ਗਿਆ 20 ਸੈਕਿੰਡ 19 ਪੁਆਇੰਟ ਦਾ ਬਾਈ ਜੀ, 20 19। ਇਹ ਉਰਲੇ ਪਾਸੇ ਭੱਜ ਗਿਆ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਗੋਲਡੀ ਲੰਬੜਦਾਰ ਨਾਮ ਰਾਮਪੁਰ, ਨੈਬ ਸਿੰਘ ਜੀ ਰਾਮਪੁਰ। ਤੇ ਪਰਲੇ ਪਾਸੇ ਬਾਈ ਜੀ ਇਹ ਬੱਬਨਪ੍ਰੀਤ ਹਸੈਨਪੁਰ, ਇਹ ਬਖਤੌਰਾ ਹਸੈਨਪੁਰ, ਸਤਵਿੰਦਰ ਜੈਨਪੁਰ। ਇਹ ਬਾਈ ਜੀ ਸਤਵਿੰਦਰ ਚੌਂਦੇ ਵਾਲੇ ਦਾ ਭੱਜ ਗਿਆ ਪਰਲੇ ਪਾਸੇ। ਇਹ ਬਨਭੌਰੇ ਵਾਲੇ ਜਿੱਥੇ ਬੱਬਨਪ੍ਰੀਤ ਨਾਨਕੇ ਆ, ਪੰਜਾਬ ਪੁਲਿਸ ਦੇ ਵਿੱਚ ਆ ਬਾਈ ਬਖਤੌਰਾ ਇੱਥੇ ਵਿਆਹਿਆ ਹੋਇਆ ਵਾ। ਸੋ ਦੇਖਦੇ ਆ ਬਾਈ ਜੀ ਹੁਣ ਕੌਣ ਟੱਕਰ ਦਿੰਦਾ ਵਾ ਇਹ ਲੰਬੜਦਾਰ ਰਾਮਪੁਰ ਨੂੰ। ਤੇ ਹੁਣ ਪਟਾਕੇ ਵਿੱਚ ਪੈਂਦੇ ਆ ਬਾਈ ਜੀ, ਪਟਾਕੇ ਵਿੱਚ ਪੈਂਦੇ ਆ ਤੇ ਖੇਡ ਬਾਈ ਜੀ ਪੂਰੀ ਖੜਕਦੀ ਆ। ਕਹਿੰਦੇ ਬੂਰੀ ਹੋਵੇ ਮੱਝ ਤਾਂ ਚਾਟੀ।